ਇਤਰਾਮ ਬਣਾ ਬਣਾਇਆ ਵੀ ਐਡੇ ਐਡੇ geke ਲਾਏ ਸੜਕਾਂ ਦੇ ਉੱਤੇ ਰੋਕਿਆ ਤੇ ਬੈਰੀਕੇਡ ਬਣਾਏ ਨੇ ਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸਰ ਢਾਏ ਨੇ ਉਹਦੀ ਅਸੀਂ ਨਿੰ ਪੂਰੀ ਜ਼ੋਰਦਾਰ ਨਿੰਦਾ ਕਰਦੇ ਆ ਇਸ ਕੇ ਅੱਜ ਸਾਰੀਆਂ ਸਾਡੀਆਂ 33 34 ਜਥੇਬੰਦੀਆਂ ਇਕੱਠੀਆਂ ਐਮਰਜੈਂਸੀ ਮੀਟਿੰਗ ਸ਼ਾਮਲ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 16 ਦਾ ਪ੍ਰੋਗਰਾਮ ਆ ਸਾਡਾ ਭਾਰਤ ਬੰਦ ਦਾ ਉਹਦੇ ਵਿੱਚ ਵੀ ਜਿਹੜਾ ਹੈ ਤੱਕਾ ਸਾੜਨਾ ਕੀਤਾ ਗਿਆ ਉਹਦੀ ਨਰਾਜਗੀ ਦੇ ਤੌਰ ਤੇ ਪੂਰਾ ਭਾਰਤ ਬੰਦ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਹ ਜਿਹੜਾ ਰਵਈਆ ਵਰਤਾਇਆ ਜਾ ਰਿਹਾ ਸਰਕਾਰ ਦਾ ਜਿਹੜਾ ਰਾਈਟਸ ਤੇ ਡਿਊਟੀਆਂ ਹੁੰਦੀਆਂ ਨੇ ਜਿੱਥੇ ਸਾਡੇ ਰਾਈਟਸ ਨੇ ਉੱਥੇ ਸਰਕਾਰ ਦੀ ਡਿਊਟੀਆਂ ਵਰਤਦੀਆਂ ਨੇ ਜਿਹੜਾ ਅੰਦੋਲਨ ਅਸੀਂ ਕਰ ਸਕਦੇ ਆ ਸ਼ਾਂਤਮਈ ਅੰਦੋਲਨ ਜਿਹੜਾ ਕਿਸਾਨ ਕਰ ਰਹੇ ਨੇ ਉਹਨਾਂ ਨੂੰ ਰਾਹ ਰੁਕੇ ਜਾ ਰਹੇ ਨੇ ਉਹਨਾਂ ਦੇ ਰਾਹ ਖੁੱਲਣੇ ਚਾਹੀਦੇ ਨੇ ਉਹ ਰਾਹ ਖਲੋਣ ਵਾਸਤੇ ਅਸੀਂ ਕੱਲ ਨੂੰ 15 ਤਰੀਕ ਨੂੰ 11 ਤੋਂ ਲੈ ਕੇ 3 ਵਜੇ ਤੱਕ 2 ਵਜੇ ਤੱਕ ਸਾਰੇ ਟੂਲ ਬੜਾ ਦੇ ਫ੍ਰੀ ਕਰਾਂਗੇ ਤੇ ਵੱਡੇ ਗਿਣਤੀ ਦੇ ਕਿਸਾਨ ਸਾਡੇ ਐਸ ਕੇ ਐਮ ਦੇ ਨਾਲ ਨਾਲਦੇ ਹੋਏ ਸਾਰੇ ਕਿਸਾਨ ਟੂਲ ਬੜਾ ਦਾ ਹਾਜ਼ਰੀ ਭਰਨਗੇ ਤੇ ਉਹ ਵਿਰੋਧਤਾ ਜਾਰੀ ਕਰਨਗੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸੱਟ ਆਇਆ ਤੇ ਉਹਨਾਂ ਦੀ ਜਿਹੜੀ ਜਾਇਜ਼ ਮੰਗਾਂ ਨੇ ਜਿਹੜੀ ਲੰਬੇ ਸਮੇਂ ਤੋਂ ਐਸ ਕੇ ਐਮ ਵੀ ਉਹ ਮੰਗ ਪੱਤਰ ਰੱਖ ਰੀਆਂ ਨੇ ਦੇ ਰੀਆਂ ਨੇ ਸਰਕਾਰ ਬਿਲਕੁਲ ਉਹਦੇ ਗੁੰੰਗੀ ਹੋਈ ਹੋਈ ਆ ਬੋਲੀ ਹੋਈ ਹੋਈ ਆ ਸਰਕਾਰ ਉਹ ਸੁਣ ਨਹੀਂ ਰਹੀ ਉਹਨਾਂ ਨੂੰ ਸੁਣਾ ਕੇ ਛਡਾਂਗੇ ਤੇ ਇਹ ਕਿਸਾਨ ਜਿਹੜੇ ਬੈਠੇ ਨੇ ਇਹਨਾਂ ਦੀ ਮੰਗਾਂ ਇਹਜੋ ਕੇ ਇਹਨਾਂ ਨੂੰ ਰਾਹ ਖੋਲ ਕੇ ਅੱਗੇ ਦੇਣੇ ਚਾਹੀਦੇ ਨੇ ਅਗਲੀ ਗੱਲ ਅਰਜਨ ਸਾਹਿਬ ਕਰਨੀ ਹੈ ਅੱਜ ਦੀ ਜੋ ਹਰਮੀ ਸਿੰਘ ਕਾਦੀਆਂ ਇਹਨਾਂ ਨੇ ਜੋ ਅੱਜ ਦੀ ਮੀਟਿੰਗ ਦੇ ਬਾਰੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਆ ਕਿ ਅੱਜ ਦੀ ਇਹ ਅਹਿਮ ਮੀਟਿੰਗ ਜਿਹੜੀ ਸਰਕਾਰ ਕਿਸਾਨਾਂ ਦੇ ਉੱਤੇ ਜ਼ਬਰ ਕਰ ਰਹੀ ਆ ਉਹਦੀ ਮੌਕੇ ਤੇ ਇੱਕਦਮ ਐਕਸ਼ਨ ਲੈਣ ਲਈ ਇਹ ਅੱਜ ਦੀ ਮੀਟਿੰਗ ਲਿਖੀ ਗਈ ਸੀ ਇਹਦੇ ਵਿੱਚ ਪੰਜਾਬ ਚੈਪਟਰ ਦੀਆਂ ਐਸਕੇਐਮ ਦੀਆਂ ਸਾਰੀਆਂ ਜੱਥੇਬੰਦੀਆਂ ਨੇ ਜਿਹੜੀਆਂ ਉਹ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਈਆਂ ਨੇ ਸੋ ਇਸ ਮੀਟਿੰਗ ਦੇ ਵਿੱਚ ਫੈਸਲੇ ਹੋਏ ਨੇ ਜੋ ਤਾਦਿਆਂ ਜੀ ਨੇ ਦੱਸ ਪਿਉ ਮੈਂ ਰਿਪੀਟ ਨਹੀਂ ਕਰੂੰਗਾ ਅਗਲਾ ਜਿਹੜਾ ਹੈ 16 ਤਰੀਕ ਦੇ ਜੋ ਭਾਰਤ ਗ੍ਰਾਮੀਣ ਬੰਦ ਆ ਉਹਦੇ ਵਿੱਚ ਵੀ ਤਾਦਿਆਂ ਸਾਹਿਬ ਨੇ ਦੱਸਤਾ ਕਿ ਸਰਕਾਰ ਦੇ ਜ਼ਬਰਦਸਤ ਜੋ ਵਿਰੋਧ ਆ ਅਸੀਂ ਉਹਦੇ ਵਿੱਚ ਵੀ ਕਰਾਂਗੇ ਔਰ ਉਸ ਤੋਂ ਬਾਅਦ ਅਗਰ ਬੀਜੇਪੀ ਆਪਦੀਆਂ ਇਹਨਾਂ ਚਾਲਾਂ ਦੇ ਵਿੱਚੋਂ ਨਾ ਸਾਈਡ ਤੇ ਹੋਈ ਨਾ ਰੋਕੀਆਂ ਇਹ ਚਾਲਾਂ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਤੇ ਲੋਕਾਂ ਵਿਰੋਧੀ ਨੇ ਔਰ ਖਾਸ ਕਰਕੇ ਕਿਸਾਨਾਂ ਨਾਲ ਇੱਕ ਐਸ ਤਰ੍ਹਾਂ ਦਾ ਜਿੱਦਾਂ ਦੇਸ਼ ਦੇ ਦੁਸ਼ਮਣਾਂ ਵਰਗਾ ਮਾਹੌਲ ਆ ਜਿਹੜਾ ਦੇਸ਼ ਦੇ ਦੁਸ਼ਮਣਾਂ ਵਰਗਾ ਰਵਈਆ ਉਹ ਜਿਹੜਾ ਅਪਣਾ ਰਹੀ ਆ ਇਹਦਾ ਜੋ ਫੁਰਜੁਰਸੀਆਂ ਜਿਹੜੀ ਇਹਦੀ ਵਿਰੋਧ ਕਰਦੇ ਆ ਔਰ ਨਾਲ ਦੀ ਨਾਲ 16 ਤਰੀਕ ਦੇ ਐਕਸ਼ਨ ਤੋਂ ਬਾਅਦ ਅਸੀਂ 18 18 ਤਰੀਕ ਨੂੰ ਲੁਧਿਆਣੇ ਦੇ ਵਿੱਚ ਦੁਬਾਰਾ ਮੀਟਿੰਗ ਕਰਾਂਗੇ ਅਗਰ ਬੀਜੇਪੀ ਆਪਣੀਆਂ ਇਹਨਾਂ ਚਾਲਾਂ ਤੋਂ ਨਹੀਂ ਰੁਕਦੀ ਤਾਂ ਉਸ ਦੇ ਨ 18 ਦੀ ਮੀਟਿੰਗ ਦੇ ਵਿੱਚ ਅਸੀਂ ਬੀਜੇਪੀ ਦੇ ਵਿਰੋਧ ਵਿੱਚ ਆਉਣ ਵਾਲੇ ਸਮੇਂ ਲਈ ਤਕੜਾ ਐਕਸ਼ਨ ਆ ਜਿਹੜਾ ਉਹ ਲੀਕਾਂਗੇ ਸੋ ਜੋ ਸਾਡੇ ਨਾਲ ਅੱਜ ਦੇ ਪ੍ਰਧਾਨਗੀ ਮੰਡਲ 'ਚ ਜਮੂਰੀ ਕਿਸਾਨ ਸਭਾ ਤੋਂ ਕੁਲਵੰਤ ਸਿੰਘ ਸੰਧੂ ਨੇ ਅਗਲੀ ਗੱਲ ਕੁਲਵੰਤ ਸਿੰਘ ਸੰਧੂ ਕਰਨਗੇ ਪੈਠਾ ਦਾ ਤੁਹਾਡਾ ਪ੍ਰੈਸ ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੱਡੀ ਪੱਧਰ ਤੇ ਸਾਡੀ ਗੱਲਬਾਤ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਏ ਆ ਜਿਵੇਂ ਹਰਜੀਤ ਜੀ ਨੇ ਤੇ ਪਰਜੀਤ ਜੀ ਨੇ ਦੱਸਿਆ ਕਿ ਜੋ ਸਾਡਾ ਡੈਮੋਕਰੈtic ਰਾਈਟ ਆ ਉਹਨੂੰ ਕੰਟੀਨ ਕਰਨ ਦੀ ਕੋਸ਼ਿਸ਼ ਕੀਤੀ ਹੈ ਰਸਤੇ ਰੋਕ ਕੇ ਜਿਵੇਂ ਕੋਈ ਬਗਾਨਾ ਮਾਲਕ ਹੋਵੇ ਇਸ ਤਰ੍ਹਾਂ ਕੰਦਾ ਬੜਾਈਆਂ ਗਈਆਂ ਰਸਤੇ ਦੇ ਵਿੱਚ ਇਹ ਕੋਈ ਕਿਸੇ ਸਰਕਾਰ ਲਈ ਚੰਗਾ ਨਹੀਂ ਸਾਡੇ ਵੱਲੋਂ ਮੰਗੇ ਆ ਜਿੱਥੇ ਉਹਨਾਂ ਨੇ ਕਿਸਾਨਾਂ ਤੇ ਕਿਰਗਾਇ ਛੱਡੇ ਆ ਰਬੜੀਆਂ ਬੰਡ ਛੱਡੀਆਂ ਕੋਈ ਥਾਂ ਤੇ ਲਾਠੀ ਚਾਰਚ ਵੀ ਕੀਤਾ ਬਾਰਡਰ ਕੈਨਾਂ ਦੀ ਵਰਤੋਂ ਵੀ ਕੀਤੀ ਆ ਉਥੇ ਸਾਡਾ ਜਿਹੜਾ ਡੈਮੋਕਰੇਸੀ ਚੌਥਾ ਥਾਮਿਆ ਮੀਡੀਆ ਵੀ ਨਹੀਂ ਬਖਸ਼ਿਆ ਉਥੇ ਮੀਡੀਆ ਦੀਆਂ ਗੱਡੀਆਂ ਤੇ ਵੀ ਕਿਰਗਾਇ ਦੇ ਕੋਲੇ ਆਏ ਆ ਮੀਡੀਆ ਨੇ ਸੱਜਣ ਅਸੀਂ ਆਪ ਟੀਵੀ ਤੇ ਦੇਖਦੇ ਰਹੇ ਆ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਉਥੇ ਦੀ ਕਵਰ ਕਰਦੇ ਰਹੇ ਆ ਕਿਰਗਾਇ ਇਸ ਇੰਨਾ ਲੜਦੀ ਆ ਉਹ ਜਿਹੜਾ ਪਾਣੀ ਵਾਟਰ ਕੈਨ ਕਰ ਰਹੇ ਉਹਦੇ ਵਿੱਚ ਕੈਮੀਕਲ ਪਾਇਆ ਹੈ ਜਿਹੜੇ ਟਾਇਰ ਗੈਸ ਦੇ ਗੋਲੇ ਆ ਉਹ ਆਊਟਡੇਟ ਆ ਐਕਸਪਾਇਰੀ ਡੇਟ ਦੇ ਆ ਐਕਸਪਾਇਰੀ ਡੇਟ ਦਾ ਭਾਵ ਇਹ ਹੁੰਦਾ ਵੋ ਉਹਦੀ ਜਿਹੜੀ ਗੈਸ ਆ ਜਿਆਦਾ ਇਰੀਟੇਟ ਕਰਦੀ ਹੈ ਫੈਮਿਲੀ ਤੇ ਜਿਆਦਾ ਲੜਦੀ ਹੈ ਸਾਰੀ ਜਿਆਦਾ ਪ੍ਰੋਬਲਮ ਕ੍ਰੀਟ ਕਰਦੀ ਆ ਉਹ ਜਿਹੜੇ ਐਕਸਪਾਇਰੀ ਡੇਟ ਦੇ ਬਰਤੇ ਜਾ ਰਹੇ ਆ ਅਸੀਂ ਜਿੱਥੇ ਕਿਸਾਨਾਂ ਜਥੇਬੰਦੀਆਂ ਤੇ ਇਹ ਤਸ਼ੱਦਦ ਦੀ ਖੇਤੀ ਕਰਦੇ ਆ ਉੱਥੇ ਸਾਡੇ ਭੈਣ ਭਰਾ ਆ ਮੀਡੀਆ ਦੇ ਵਿੱਚ ਜਿਨ੍ਹਾਂ ਨੇ ਆਮ ਲੋਕਾਂ ਦੀ ਜਵਾਨ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਤੇ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੋਕਾਂ ਦੇ ਨੰਗਿਆਂ ਕੰੱਚ ਵਿੱਚ ਹਿੱਸਾ ਪਾਉਣਾ ਉਹਨਾਂ ਤੇ ਵੀ ਜਿਹੜਾ ਤਸ਼ੱਦਦ ਆਇਆ ਉਹਦੀ ਪੂਰਜੋਖੀ ਦੀ ਕਰਦੇ ਆ ਜਿਵੇਂ ਪਹਿਲਾਂ ਕਿਹਾ ਗਿਆ ਕੱਲ ਨੂੰ ਅਸੀਂ 3 ਘੰਟੇ ਦਾ ਟੂਰ ਫ੍ਰੀ ਕਰਨੇ ਆ 6 ਮਸਲਾ ਇਦਾਂ ਹੀ ਡਟਕਦਾ ਰਿਆ ਰਾਸ਼ਟਰੀ ਖਾਲੀ ਨਾ ਕੀਤੇ ਤੇ ਫਿਰ ਅਸੀਂ 18 ਪੀ ਦੀ ਮੀਟਿੰਗ ਕਰਕੇ ਅਗਲਾ ਕੋਈ ਤਕੜਾ ਐਕਸ਼ਨ ਕਰਾਂਗੇ ਔਰ ਜਿਹੜੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ। ਅੱਜ ਕੱਲ ਦੀ ਜੋ ਰਣੀ ਹਾਂਜੀ ਕੱਲ ਕੱਲ ਉਗਰਾਹਾਂ ਤੋਂ ਕਿਹਾ ਗਿਆ ਹੈ ਕਿ 12 ਤੋਂ 4 ਮੀਟਰ ਦੇ ਰੇਲ ਰੋਕਾਂ ਰੇਲ ਰੋਕੀਆਂ ਜਾਣੀਆਂ 7 ਜਗ੍ਹਾ ਤੇ ਕਿ ਸਮਰਥਨ ਕਰਦੇ ਹਾਂ। ਤੁਸੀਂ ਮੈਂ ਪਹਿਲਾਂ ਕਹਿ ਕੇ ਹਟਿਆ ਇਹ ਸਦਾ ਐਸਕੇਮ ਦਾ ਆ। ਉਗਰਾਹਾਂ ਜਥੇਬੰਦੀ ਸਾਡੇ 올 ਇੰਡੀਆ ਐਸਕੇਮ ਦਾ ਪਾਰਟ ਹੈ। ਪੰਜਾਬ ਦੇ ਵਿੱਚ ਸਾਡੇ ਨਾਲ ਬਹੁਤ ਵਾਰੀ ਤਾੜ-ਬੇੜ ਮੇਕਸ਼ ਕਰਦੇ ਆ। ਇਹ ਜਿਹੜਾ ਕੱਲ ਦਾ ਸੱਦਾ ਆ ਇਹ ਇਸਕੀਮ ਦਾ ਸੱਦਾ ਹੈ ਟੋਟਲ ਜਥੇਬੰਦੀਆਂ ਦਾ ਕੋਈ ਜਥੇਬੰਦੀਆਂ ਹੋਰ ਵੀ ਕਾਨੂੰ ਕੋਈ ਹੋਰ ਐਕਸ਼ਨ ਕਰ ਰਹੀਆਂ ਕੋਈ ਪੁਤਰੀ ਭੂਗ ਰਹੀਆਂ ਕੋਈ ਡਿਮੋਨਸਟ੍ਰੇਸ਼ਨ ਕਰ ਰਹੀਆਂ ਜਿਹੜਾ ਵੱਜਵਾ ਸੱਦਾ ਹੈ ਇਸਕੀਮ ਦਾ ਆ ਉਹ 3 ਘੰਟੇ 11 ਤੋਂ 2 ਵਜੇ ਤੱਕ ਟੋਰ ਪਰ ਅਜੇ ਫ੍ਰੀ ਕਰਨੇ ਆ 18 ਤਰੀਕ ਨੂੰ ਲੁਧਿਆਣੇ ਮੀਟਿੰਗ ਹੋ ਰਹੀ ਆ ਕਰਨੈਲ ਸਿੰਘ ਈਸ਼ਰੂਪਾ ਬੰਦੇ ਵਿੱਚ 11 ਵਜੇ ਉਹਦੇ ਨੇ ਕੋਈ ਠੋਸ ਪ੍ਰੋਗਰਾਮ ਬਣਾਵਾਂਗੇ ਇਹ ਸਰਕਾਰ ਦਾ ਵਤੀਰਾ ਇਹੀ ਹੈ। ਕਿਹਾ ਅੱਜ ਦੀ ਮੀਟਿੰਗ ਦੇ ਵਿੱਚ ਜੋ ਸੰਘੂ ਬਾਰਡਰ ਤੇ ਚੱਲ ਰਿਹਾ ਉਹਨੂੰ ਲੈ ਕੇ ਵੀ ਐਸਕੇਮ ਨਾਲ ਖੜਾ ਹੁਣ ਹੋਏਗਾ ਨਾਲ ਕਿ ਹਾਲੇ ਇੰਤਜ਼ਾਰ ਕੀਤਾ ਜਾਏਗਾ ਕਿ ਅਗਲਾ ਮੀਟਿੰਗ ਆਪਾਂ ਦੁਬਾਰਾ ਸੱਦ ਲਿਆ। ਇਹਦੇ ਵਿੱਚ ਹਾਲੇ ਉਹਨਾਂ ਵੱਲੋਂ ਸਾਨੂੰ ਸੱਤਾ ਵੀ ਨਹੀਂ ਆਇਆ। ਉਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ ਮੰਗਾਂ ਸਾਡੀਆਂ ਉਹੀ ਆ ਜਿਹੜੀਆਂ ਅਸੀਂ ਲੈ ਕੇ ਲੜੇ ਆਂ। ਮੰਗਾਂ 'ਚ ਕੋਈ ਬਹੁਤਾ ਫਰਕ ਨਹੀਂ ਆ। ਫਿਰ ਨਾਲ ਕਿਉਂ ਨਹੀਂ ਖੜੇ ਹੋ ਅਸੀਂ ਸੱਦਾ ਦਿੱਤੇ ਹੋ। ਸੱਦਾ ਦਿੱਤੇ 16 ਦਿਨ ਪੂਰੀ ਸੋਣਾ ਪੂਰੀ ਸੋਣਾ ਕਾਇਨਾਤ ਪੀਓ। ਉਹਨਾਂ ਨੇ ਰਾਤੀ 12 ਵਜੇ ਵੀਡੀਓ ਪਾਈ ਆ ਡੱਲੇਆਰ ਸਾਹਿਬ ਨੂੰ ਪੁੱਛਿਆ মিডিਆ ਵਾਲਿਆਂ ਨੇ ਕਿ ਤੁਸੀਂ ਇਸ ਕੇਸ ਨੂੰ ਨਾਲ ਲੈ ਰਹੇ ਹੋ ਉਹ ਹੀ ਕਿਹਾ ਸਾਡਾ ਮੇਰਾ ਹਲੇ ਕੋਈ ਵਿਚਾਰ ਨਹੀਂ ਅਸੀਂ ਪੰਜ ਮੈਂਬਰ ਦੀ ਕਮੇਟੀ ਬਣਾਈ ਆ ਉਹ ਫੈਸਲਾ ਕਰੂਗੀ ਕਿ ਇਹਨੂੰ ਲੈਣਾ ਨਹੀਂ ਲੈਣਾ ਉਹ ਉਹਨਾਂ ਦੀ ਅਸੀਂ ਉਹ ਚ ਇੰਟਰਵਿਊ ਨਹੀਂ ਕਰ ਸਕਦੇ ਜਿਹੜੀ ਵੀ ਐਜਿਟੇਸ਼ਨ ਲੜਦੀ ਹੈ ਜਦੋਂ ਬੰਦੀ ਉਹ ਆਪਣੇ ਰੂਮ ਦੇ ਵਿੱਚ ਲੜਦੀ ਹੈ ਅਸੀਂ ਜਿਹੜਾ ਕੰਨੂ ਕਰ ਰਹੇ ਆ ਉਹ ਕਿਸਾਨ ਜਥੇਬੰਦੀਆਂ ਦੇ ਰਿਪਰੈਸ਼ਨ ਦੇਖਣਾ ਸਰਕਾਰ ਦਾ ਜਿਹੜਾ ਐਂਟੀ ਡੈਮੋਕਰੇਟਿਕ ਐਟੀਟਿਊਡ ਆ ਉਹਦੇ ਖਰਾਬਾ ਜਿਹੜਾ 16 ਤਰੀਕ ਦਾ ਬੰਦ ਆ ਉਹ ਇਸ ਤੋਂ ਪਹਿਲਾਂ ਸਾਡਾ ਐਸਕੇਮ ਵੱਲੋਂ ਲਗਾਨਤ ਕੀਤਾ ਹੋਇਆ ਤੇ ਪੂਰਾ ਆਲ ਇੰਡੀਆ ਦਾ ਬੰਦ ਆ ਉਹ ਗ੍ਰਾਮਣ ਜਿਹੜਾ ਬੰਦ ਹੈਗਾ ਉਹਦਾ ਪ੍ਰੋਗਰਾਮ ਸਾਡਾ ਕੀਤਾ ਹੋਇਆ ਇਸ ਕਰਕੇ 16 ਦੇ ਬੰਦ ਵਾਸਤੇ ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਸੀ ਤੇ ਤਿਆਰੀਆਂ ਹੋਈਆਂ ਹੋਈਆਂ ਨੇ 16 ਨੂੰ ਪੂਰਾ ਭਾਰਤ ਬੰਦ ਰਹੂਗਾ ਤੇ ਜਿਹੜਾ ਸਰਕਾਰ ਨੇ ਇਹ ਵਰੀਆ ਰਵਈਆ ਬਣਾਇਆ ਇਹਦੇ ਉਲਟ ਵੀ ਸੋਣੇ ਲੋਕਾਂ ਦੀ ਭਾਵਨਾਵਾਂ ਉਹ ਜਾ ਕੇ ਰੋ ਕੇ ਆਉਣਗੀਆਂ ਮੈਂ ਸਿਰਫ ਇੱਕ ਦਾ ਲੈਟਰ ਨਹੀਂ ਚਾਹੁੰਦਾ ਇਸ ਨੂੰ ਮੈਂਸ਼ਨ ਕਰ ਦਿਓ ਗਵਰਨਮੈਂਟ ਇਹ ਕਹਿ ਰਹੀ ਹੈ ਕਿ ਇਹ ਪੰਜਾਬ ਤੋਂ ਬਾਹਰ ਕੋਈ ਅੰਦੋਲਨ ਨਹੀਂ 16 ਤਰੀਕ ਦਾ ਬੰਦ ਗਵਰਨਮੈਂਟ ਨੇ ਆ ਸਾਡੀਆਂ ਮੰਗਾਂ ਤੇ ਸਰਪ੍ਰੈਸ਼ਨ ਦੇ ਮਾਮਲੇ ਤੇ ਦੂਰ ਭਾਰਤ ਚ ਉਸ ਨੂੰ ਜਵਾਬ ਲੋਇਫਰ ਅ ਸੈਂਟਰ ਸਿਸਟਮ ਰੌਟਾਪ ਨੇ ਕਿਹਾ ਹੈਗਾ ਕਿ ਕਿਸਾਨ ਜਿਹੜੇ ਸਰਕਾਰ ਨਾਲ ਗੱਲ ਕਰਨ ਉਹ ਤੇ ਸਰਕਾਰ ਜਿਹੜੀ ਹੈ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਹੈ ਕੋਈ ਹਾਲੇ ਤੱਕ ਐਸਕੇਐਮ ਨੂੰ ਇੱਕ ਵੀ ਸੰਦੇਸ਼ ਆਇਆ ਨਹੀਂ ਆਇਆ ਵੀ ਸਰਕਾਰ ਗੱਲ ਕਰਨ ਨੂੰ ਤਿਆਰ ਹੈ ਐਸਕੀਐਮ ਕਦੀ ਵੀ ਟੇਬਲ ਟॉक ਤੋਂ ਨਹੀਂ ਭਜਦੀ ਜਦੋਂ ਵੀ ਸਰਕਾਰ ਬੁਲਾਉਗੀ ਉੱਥੇ ਸਾਡੀ ਮੀਟਿੰਗ ਕਰਕੇ ਫੈਸਲਾ ਸਾਦੇ ਦੌਰ ਤੇ ਲਿੱਤਾ ਜਾਂਦਾ ਗੱਲਬਾਤ ਯਾਰ ਨੂੰ ਕੋਈ ਮੀਟਿੰਗ ਨਹੀਂ ਕਿਹਾ ਜਾਂਦਾ ਮੀਟਿੰਗਾਂ ਦੀਆਂ ਬਕਾਇਦਾ ਚਿੱਠੀਆਂ ਆਉਂਦੀਆਂ ਟਾਈਮ ਸੈੱਟ ਕੀਤੇ ਜਾਂਦੇ ਆ ਉਹ ਕੱਲੀ ਕੱਲੀ ਆਰਗੇਨਾਈਜ਼ਰ ਤੱਕ ਚਿੱਠੀ ਜਾਂਦੀ ਹੈ ਜਾਂ ਵਰਚੂਅਲ ਨੇ ਇਨਵਿਟੇਸ਼ਨ ਦੀ ਆ ਜਾਂ ਟੈਲੀਫੋਨ ਕਨਫਰਮੇਸ਼ਨ ਦੀ ਆ ਜਾਂ ਰਿਟਰਨ ਇਨਵਿਟੇਸ਼ਨ ਦੀ ਆ ਜਿਹੜੀ ਜ਼ਿੰਮੇਵਾਰ ਸਰਕਾਰ ਤੈਅ ਰਿਆ ਉਹਨੇ ਟਾਈਮ ਰੱਖਣਾ ਹੁੰਦਾ ਉਸ ਟਾਈਮ ਦੇ ਮੌਕੇ ਤੇ ਪਹੁੰਚਣਾ ਹੁੰਦਾ ਮੀਟਿੰਗ ਜਿਹੜੀ ਬੇਕ ਨਹੀਂ ਹੁੰਦੀ ਕਦੇ ਵੀ ਆ ਵੀ ਮੀਟਿੰਗਾਂ 2 ਮਿੰਟ ਮੰਤਰੀ ਆਏ ਆ ਉਦੋਂ ਪਹਿਲਾਂ ਇੰਟੈਲੀਜੈਂਸ ਦੀਆਂ 2 ਮਿੰਟਾਂ ਹੋਈਆਂ ਉਹ ਜੋ ਕੱਢਿਆ ਕੀ ਉਹਨਾਂ ਨੇ ਜੇ ਸਰਕਾਰ ਤਿਆਰ ਹੀ ਨਹੀਂ ਉਹਨਾਂ ਨੇ ਅੱਜ ਮੀਡੀਆ ਦੇ ਤਾ ਵੀ ਅਸੀਂ ਐਸਕੇ ਦੂਜੀ ਐਮਐਸਪੀ ਦੇ ਇਹਨ ਗਰੀ ਕੋਟ ਸੇ ਨਹੀਂ ਲਾ ਸਕਦੇ ਕਹਤਾ ਉਹਨਾਂ ਨੇ ਤੇ ਜੇ ਐਮਐਸਪੀ ਦੇ ਕੋਈ ਫੈਸਲਾ ਨਹੀਂ ਕਰ ਸਕਦੇ ਮੀਟਿੰਗ ਆਦੀ ਕਰਨੀ ਉਹਨਾਂ ਨੇ ਉਲਟਾ ਕਿਸਾਨਾਂ ਦੇ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ ਇੱਕ ਇੱਕ ਸਵਾਲ ਹੈ ਕਿ ਤੁਸੀਂ ਦੱਸ ਦਿਓ ਕਿ ਮੰਗਾ ਸਾਡੀਆਂ ਇਕੱਠੀਆਂ ਨੇ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਜੇਕਰ ਐਸਕੇਐਮ ਦਾ ਵੀ ਨਾਲ ਸਹਿਯੋਗ ਦਿੱਤਾ ਜਾਂਦਾ ਮੈਡੀਕਲ ਦਿੱਤੀਆਂ ਜਾਂਦੀਆਂ ਇਸ ਅੰਦੋਲਨ ਤੋਂ ਪਹਿਲਾਂ ਅੱਜ ਰੂਪਰੇਖਾ ਹੋਰ ਹੋਣੀ ਸੀ ਜੋ ਕੱਲ ਸਾਰੇ ਤੇਰੇ ਤਸਵੀਰਾਂ ਨਿਕਲ ਕੇ ਆਈਆਂ ਨੇ ਉਹ ਹਾਲਾਤ ਕੁਝ ਹੋਰ ਹੋਣੇ ਸੀ ਉਹ ਤਾਂ ਕੀ ਗੱਲ ਹੈ ਜੁਨਾਈਟਡ ਐਕਸ਼ਨ ਦਾ ਫਾਇਦਾ ਹੁੰਦਾ ਕੋਈ ਸ਼ੱਕ ਨਹੀਂ ਕਰਦੇ ਇਸ ਸਮੇਂ ਤਾਂ ਵੀ ਕਾਲੀ ਕੀਤੀ ਗਈ ਹੈ ਦੇਖੋ ਇਹਦੇ ਵਿੱਚ ਦੂਸਰੀਆਂ ਜਥੇਬੰਦੀਆਂ ਦੇ ਕੀ ਰੂਪਰੇਖਾ ਕਿੱਦਾਂ ਉਹ ਲੜਨਾ ਚਾਹੁੰਦੀਆਂ ਨੇ ਉਹ ਉਹਨਾਂ ਤੇ ਆ ਜਿਹੜੀ ਸਾਡੀ ਐਸਕੇਐਮ ਆ ਐਸਕੇਐਮ ਭਾਰਤ SKM ਭਾਰਤ ਤੈਅ ਕਰਦੀ ਆ ਕਿਉਂਕਿ ਲੜਾਈ ਸਾਡੀ ਦੇਸ਼ ਪਧਰੀ ਆ ਲੜਾਈ ਸਾਡੀ ਸੈਂਟਰ ਗਵਰਨਮੈਂਟ ਨਾਲ ਆ ਉਸ ਕਰਕੇ ਸਾਡੀ ਇਕੱਲੀ ਸਟੇਟ ਨਾਲ ਲੜਾਈ ਨਹੀਂ ਹੈ ਜੇ ਦੇਖਿਆ ਜਾਵੇ ਤਾਂ ਅੱਜ ਸਟੇਟ ਚ ਤਾਂ ਸਾਡੇ ਪੰਜਾਬ ਚ ਤਾਂ ਸਾਡੀ ਠੀਕ ਆ ਪੰਜਾਬ ਨਾਲ ਵੀ ਅਸੀਂ ਸਟੇਟ ਨਾਲ ਲੜ ਰਹੇ ਆ ਪਰ ਜਿਹੜਾ ਸਾਡਾ ਡਿਮਾਂਡ ਚਾਰਟ ਆ ਉਹ ਡਿਮਾਂਡ ਚਾਰਟ ਸੈਂਟਰ ਦੀਆਂ ਜਿਹੜੀਆਂ ਨੇ ਉਹ ਸੈਂਟਰ ਮੰਗਾ ਪੂਰੀਆਂ ਕਰ ਸਕਦਾ ਸੋ ਆਪ ਦੇ ਆਪ ਦੇ ਤਰੀਕੇ ਨੇ SKM ਦਾ ਇੱਕ ਇਹ ਤਰੀਕਾ ਉਹਨੇ ਉਸੇ ਲੜੀ ਦੇ ਤਹਿਤ 16 ਤਰੀਕ ਦਾ ਭਾਰਤ ਬੰਦ ਕੀਤਾ ਉਸੇ ਲੜੀ ਦੇ ਤਹਿਤ ਐਸ ਕੇ ਐਮ ਨੇ ਟ੍ਰੇਡ ਯੂਨੀਅਨਾਂ ਨੂੰ ਨਾਲ ਲਿਆ ਅੱਜ ਦੇਸ਼ ਦਾ ਹਰ ਉਹ ਵਰਗ ਜਿਹੜਾ ਮਿਹਨਤਕਸ਼ਾ ਜਿਹੜਾ ਕੰਮ ਕਰਕੇ ਖਾਂਦਾ ਅੱਜ ਉਹ ਪੂਰੇ ਦੇਸ਼ ਦਾ ਉਹ ਵਰਗ 16 ਤਰੀਕ ਨੂੰ ਸੜਕਾਂ ਤੇ ਹੋਊਗਾ ਇਹ ਐਸ ਕੇ ਐਮ ਦੇ ਫੈਸਲੇ ਨੇ ਅਸੀਂ ਇੱਕ ਬਕਾਇਦਾ ਤੌਰ ਤੇ ਇੱਕ ਕਹ ਲੋ ਵਿਧੀਵੰਤ ਤਰੀਕੇ ਨਾਲ ਲੜਾਈ ਲੜ ਰਹੇ ਆ ਅਸੀਂ ਕੋਈ ਭਾਵਕ ਹੋ ਕੇ ਜਾਂ ਅਸੀਂ ਕੋਈ ਮਾਰ ਕੇ ਵਾਜੀ ਵਾਲੀ ਲੜਾਈ ਨਹੀਂ ਲੜ ਰਹੇ ਪਸੇਰਾ ਵੀ ਆਈਆਂ ਨੇ ਕਿ ਪੰਜਾਬ ਦੀ ਹਦੂਦ ਦੇ ਅੰਦਰ ਡਰੋਨ ਆਂਦੇ ਨੇ ਹਮਲਾ ਕਿਤੇ ਨਾ ਪੰਜਾਬ ਸਰਕਾਰ ਨੂੰ ਕਿੱਥੇ ਵੇਖਦੇ ਹੋ ਸਾਰੀਆਂ ਚੀਜ਼ਾਂ ਦੇ ਕਿ ਪੁਲਿਸ ਪ੍ਰਸ਼ਾਸਨ ਇੱਥੇ ਉਹ ਵੀ ਅਗਾਂਹ ਅਸੀਂ ਇਹ ਸਮਝਦੇ ਆਂ ਵੀ ਇੱਥੇ ਸਰਕਾਰ ਹੈ ਸਰਕਾਰ ਕਨਸਟੀਟਿਊਸ਼ਨ ਦੀ ਵਾਇਲੇਸ਼ਨ ਨਹੀਂ ਕਰਦੀ ਹੁੰਦੀ ਕਨਸਟੀਟਿਊਸ਼ਨ 'ਚ ਸਾਡਾ ਮੌਲਿਕ ਅਧਿਕਾਰ ਹੈ ਦਿੱਲੀ ਸਾਡੀ ਰਾਜਧਾਨੀ ਹੈ ਉੱਥੇ ਪੀਸਫੁਲ ਪ੍ਰੋਟੈਸਟ ਅਸੀਂ ਕਰ ਸਕਦੇ ਆਂ ਨੈਸ਼ਨਲ ਹਾਈਵੇ ਤੇ ਜਾਣਾ ਸਾਡਾ ਮੌਲਿਕ ਅਧਿਕਾਰ ਹੈ ਅਸੀਂ ਕਿਸੇ ਨੂੰ ਵਾਦਾ ਖਣੀ ਕਰੀਏ ਆ ਕੋਈ ਕਾਨੂੰਨ ਤੋੜੀਏ ਫੇਰ ਤਾਂ ਸਰਕਾਰ ਸਾਨੂੰ ਰੋਕੇ ਅਸੀਂ ਆਪਣੇ ਮੌਲਿਕ ਅਧਿਕਾਰ ਦੇ ਮੁਤਾਬਕ ਜਾ ਰਹੇ ਹਾਂ ਉਹਨਾਂ ਨੇ ਸਾਡੇ ਭਰਾਵਾਂ ਨੂੰ ਉੱਥੇ ਰੋਕਿਆ ਔਰ ਸਰਕਾਰਾਂ ਕਦੇ ਕਿੱਲ ਨਹੀਂ ਗੱਡਿਆ ਕਰਦੀਆਂ ਸਰਕਾਰਾਂ ਕਦੇ ਐਡੇ ਸਟਰੌਂਗ ਸੀਮੈਂਟਡ ਬੈਰੀਕੇਡ ਨਹੀਂ ਖੜੇ ਕਰਿਆ ਕਰਦੀਆਂ ਸਰਕਾਰ ਦਾ ਕੋਈ ਅਧਿਕਾਰ ਨਹੀਂ ਹੈ ਇਸ ਤਰ੍ਹਾਂ ਦਾ ਜਿਹੜਾ ਅਨ ਕਨਸਟੀਟਿਊਸ਼ਨਲ ਕੰਮ ਕਰਨ ਦਾ ਉਹ ਉਹਨਾਂ ਨੇ ਜੋ ਕੀਤਾ ਹੈ ਗ੍ਰੀਨ ਕਨਸਟੀਟਿਊਸ਼ਨਲ ਕੀਤਾ ਹੈ ਅਸੀਂ ਉਹਦੀ ਨਿੰਦਾ ਕਰਦੇ ਪੰਜਾਬ ਇੱਕ ਵਾਰੀ ਪੰਜਾਬ ਸਰਕਾਰ ਬਾਰੇ ਪਨੇਖਾ ਨਾਵੇਂ ਪੰਜਾਬ ਸਰਕਾਰ ਕਿਸਾਨਾਂ ਪ੍ਰਤੀ ਉਹਨਾਂ ਹੀ ਉਹਦਾ ਬੈਡ ਐਟੀਟਿਊਡ ਆ ਜਿਹੜੀ ਉਹ ਮੰਨ ਕੇ ਆਏ ਸੀਗੇ ਕਿ ਸਰੋਂ ਤੇ ਮੂੰਗੀ ਤੇ ਪਾਵਾਂ ਤਰ ਦਊਗਾ ਜੇ ਕਾਟ ਰੇ ਤੇ ਬਿਲੂਗੀ ਮੈਂ ਪੂਰਾ ਰੇਟ ਪੂਰਾ ਕਰੂੰਗਾ ਨਹੀਂ ਕੀਤਾ ਉਹਨੇ ਗੰਨੇ ਦੇ ਪੈਸੇ ਨਹੀਂ ਹਾਲੇ ਤੱਕ ਦਿੱਤੇ ਫਾਰਮ ਬਿੱਲਾਂ ਨਹੀਂ ਕਿਲਾਈਆਂ ਬੜਾ ਲੇਟਾ ਨੌ ਮੇਲਾ ਬੰਦ ਪਈਆਂ ਉਹਦੇ ਵਿਰੋਧ ਵੀ ਹੋਇਆ ਸਾਡੇ ਤਰਨ ਤਰਨ ਸ਼ੇਰੋ ਮਹਿਲ ਬੰਦ ਪਈ ਆ ਡੀਸੀ ਨੇ ਕਿਸਾਨਾਂ ਨੂੰ ਕਿਹਾ ਮੈਂ ਤੁਹਾਡੀ ਗੱਲਬਾਤ ਕਰਾਂਗਾ ਤੇ ਅੰਦਰ ਪਹਿਲਾਂ ਉਲਟਾ ਕਿਸਾਨਾਂ ਨੂੰ ਅੰਦਰ ਦੇ ਕੇ ਪਿਠਾੜ ਕੇ ਡੀਸੀ ਨੇ ਭਗਵੰਤ ਮਾਨ ਜਾਣ ਤੋਂ ਬਾਅਦ ਛੱਡਿਆ ਉਹਦਾ ਪਤੀਰਾ ਕੋਈ ਚੰਗਾ ਨਹੀਂ ਅਨਡੈਮੋਕਰਟ ਗਿਆ ਪਰ ਆਪਣੀ ਛੈਲ ਬਚਾਉਣ ਲਈ ਉਹਨੇ ਆਪਣਾ ਇਲਾਕਾ ਦਾ ਕ੍ਰੋਸ ਕਰਾ ਲਿਆ ਜੇ ਭਗਵੰਤ ਮਾਨ ਇਹ ਚਾਵੇ ਪੰਜਾਬ ਦੇ ਲੋਕਾਂ ਦੇ ਸਭ ਤੋਂ ਬਾਅਦ ਅਸੀਂ ਜਿਲ੍ਹੀਏ ਕੋਲ ਦੀ ਗੱਤਾਂ ਉਹ ਕਰਦੇ ਆਂ ਸਾਡੇ ਵਿਧੇਸ਼ਾ ਵਿੱਚ ਬਹੁਤ سارے ਲੋਕ ਦੁਆਬੇ ਦੇ ਖਾਸ ਤੌਰ ਤੇ ਬਹੁਤ ਸਾਰੇ ਲੋਕ ਬੇਚੈਨ ਗਏ ਆ ਇਹਨਾਂ ਦਿਨਾਂ ਚ ਉਹ ਦਿਨਾਂ ਬਿਆਹਾਂ ਤੇ ਆ ਰਹੇ ਆ ਇਨੀ ਪਰੇਸ਼ਾਨੀ ਹੋ ਰਹੀ ਆ ਰੋਡ ਵੇ ਤੇ ਪੇਪਸੂ ਦਾ ਇੱਥੇ ਰੁੱਕ ਗਈ ਅੰਭਾ ਛੰਗੂ ਵੱਡੇ ਤੋਂ ਪਹਿਲਾਂ ਪਹਿਲਾਂ ਉਹਦਾ ਹਰਿਆਣੇ ਚ ਇੰਟਰਵਿਊ ਨਹੀਂ ਹੋ ਰੇ ਭਗਵਾਨਦਾਨ ਕਿੱਥੇ ਬੋਲ ਰਿਹਾ ਪਾਣੀਆਂ ਦੇ ਮਸਲੇ ਤੇ ਨਹੀਂ ਬੋਲ ਰਿਹਾ ਚੰਡੀਗੜ੍ਹ ਦੇ ਸਵਾਲ ਤੇ ਨਹੀਂ ਬੋਲ ਰਿਹਾ ਪੰਜਾਬੀ ਭਾਸ਼ਾ ਦੇ ਸਵਾਲ ਤੇ ਨਹੀਂ ਬੋਲ ਰਿਹਾ ਅਸੀਂ ਉਹਨੂੰ ਬਰਾਬਰ ਦਾ ਦੋਸ਼ ਲਾਉਂਦੇ ਹੋ ਇੱਕ ਦੋ ਵਾਰ ਉਹਨਾਂ ਤੇ ਬਹੁਤ ਹੀ ਸੱਦਾ ਦਮ ਗਿਆ ਤੁਸੀਂ ਕਿਹਦੇ ਸਿੱਖੀ ਸਾਥ ਨੂੰ ਚਾਹਦੇ ਜੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸੱਦਾ ਦਿੰਦੇ ਨੇ ਕੋਈ ਨਹੀਂ ਲਜਾਮੀਆਂ ਤੇ ਬੈਠੀਆਂ ਜੋ ਆਪਣਾੜੀ ਲੱਗੇ ਇਸ ਤਰੀਕੋ ਲਈ ਇਹ ਐਸਕੇਮ ਬਗ ਦਾ ਸਾਥ ਦੇਊਗਾ ਅਸੀਂ ਵਿਚਾਰਾਂਗੇ ਅਸੀਂ ਵਿਚਾਰਾਂਗੇ ਮੀਟਿੰਗ ਕਰਾਂਗੇ ਕੋਈ ਨਾ ਕੋਈ ਫੈਸਲਾ ਕਰਦਾ ਮੀਟਿੰਗ ਕਰਾਂਗੇ ਪੋਜੀਟਿਵਲੀ ਸੋਚਣ ਨਹੀਂ ਆਹ ਜਿਹੜੇ ਇੱਕੋ ਮੈਂ ਗੱਲ ਛੁੱਟੀ ਹੀ ਕਰਨੀ ਚਾਹੁੰਦਾ ਉਹ ਜਿਹੜੇ ਆ ਅੱਜ ਦੀ ਸਾਡੀ ਮੀਟਿੰਗ ਹੈ ਇਹ ਤੇ ਕਰੀਬਨ ਉਹਨਾਂ ਦੀ ਹਮਾਇਤ ਤੇ ਕੀ ਹੋ ਰਹੀ ਐਵੇਂ ਤਾਂ ਨਹੀਂ ਹੋ ਰਹੀ ਉਸੇ ਕਰ ਨਹੀਂ ਸਾਨੂੰ ਰੱਖਣੀ ਪਈ ਕਿ ਉਹਨਾਂ ਤੇ ਚੱਦਦ ਹੋ ਗਿਆ ਵੱਡੇ ਪੱਧਰ ਤੇ ਤਸ਼ੱਦਦ ਹੋ ਰਿਹਾ ਉਹਨਾਂ ਇੱਕ ਸਾਢੇ ਮੀਟਰ ਤੋਂ ਵੱਡੇ ਬੋਲੀਆਂ ਲੀਕਿਆ ਜਾ ਰਹੇ ਠੀਕ ਹੈ ਉਹਨਾਂ ਦੀਆਂ ਗੱਲਾਂ ਲੀਡਰਾਂ ਦੀਆਂ ਜਿਹੜੀਆਂ ਨੇ ਕਈ ਤਰ੍ਹਾਂ ਦੀਆਂ ਆ ਰਹੀਆਂ ਨੇ ਉਹਦੇ ਕਰਕੇ ਸਾਡੇ ਐਗਰੀਗੇਟਿਵ ਨਾਲ ਗੱਲ ਕਰਦੇ ਆਪਏ ਵੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਸਾਡੀ ਪੰਜ ਮੈਂਬਰੀ ਕਮੇਟੀ ਕਿ ਉਹ ਜਿੰਦੇ ਦਾ ਸੱਜਣਾ ਤਾਂ ਉਹਨਾਂ ਨੇ ਐਸਕੀਐਮ ਜਿਹੜਾ ਇੱਕ ਪਿੱਛੇ ਹੈ ਜੀ ਐਸਕੀਐਮ ਐਕਸ਼ਨ ਕਰ ਰਿਹਾ ਐਸਕੀਐਮ ਕੱਲ ਨੂੰ ਉਹਨਾਂ ਦੇ ਵਿਰੋਧ ਦੇ ਵਿੱਚ 3 ਘੰਟੇ ਟੂਰ ਬਲਾਕ ਦਾ ਕਰ ਰਿਹਾ ਪਰਸੋਂ ਨੂੰ ਸਾਰਾ ਭਾਰਤ ਬੰਦ ਕਰ ਰਿਹਾ ਕਿਸਾਨਾਂ ਦੇ ਨਾਲ ਪਿੱਠ ਤੇ ਖੜੇ ਆ ਜਿਹੜੀ ਜੱਥੇ ਬਦੀਨਾ ਤੱਕਾ ਹੋ ਰਿਹਾ ਐ ਸਕੇਮ ਬਰਾਬਰ ਖੜਾ ਅੱਜ ਤਾਂ ਹੀ ਇਮਰਜੈਂਸੀ ਮੀਟਿੰਗ ਹੋਈ ਆ ਕਿਉਂਕਿ ਕਿਸਾਨਾਂ ਦੀ ਮੁੱਖ ਜਿਹੜੀ ਭਾਰ ਦੇ ਵਿੱਚ ਹੈਗੀ ਉਹ ਐਸਕੇਮ ਵੱਡੀ ਆ ਉਹ ਦਾ ਸਾਡੀ ਜਿੰਮੇਵਾਰੀ ਸਮਝਦੇ ਆ ਆਪਦੀ ਜਿੰਮੇਵਾਰੀ ਨੂੰ ਪਾਉਂਦੇ ਹੋਏ ਅਸੀਂ ਕਿਸਾਨਾਂ ਦੀ ਪਿੱਠ ਨਾਲ ਖੜਿਆ ਜਿਹੜਾ ਉਹਨੇ ਐਕਸ਼ਨ ਕੀਤਾ ਉਹਦੀ ਕਹੜਾ ਨਾ ਤਸ਼ੱਦਾ ਜਿੰਦਾ ਕਰ ਇੱਕ ਹੋਰ ਜਿਹੜਾ ਤੁਸੀਂ ਇਹ ਕਹਿੰਦੇ ਹੋ ਵੀ ਐਸਕੇਮ ਕੀ ਉਹ ਸਦਾ ਸਦਾ ਨਹੀਂ ਅਸੀਂ ਢਿੱਕਾਂਗੇ ਜੇ ਸਰਕਾਰ ਉਹਨਾਂ ਤੇ ਇਤੋਂ ਵੱਧ ਰਿਪਰੈਸ਼ਨ ਕਰ ਦੇ ਨੋਰਮ ਵਾਲੀ ਸਿਚੁਏਸ਼ਨ ਤੇ ਇਹ ਲੱਗ ਗਈ ਆ ਗਲਵਾ ਦਾ ਸੱਦਾ ਆ ਗਿਆ ਜੇ ਸਰਕਾਰ ਇਹ ਐਟੀਟਿਊਡ ਇਦਾਂ ਦੇ ਰੱਖੂਗੀ ਅਸੀਂ ਐਕਸ਼ਨ ਕਰਾਂਗੇ ਅਸੀਂ ਉਹ ਆਪਣੇ ਤੌਰ ਤੇ ਕਰਾਂਗੇ ਇਹ ਜ਼ਰੂਰੀ ਨਹੀਂ ਪਰ ਅਸੀਂ ਤਿਆਰ ਪਰ ਤਿਆਰ ਬੈਠੇ ਹਾਂ ਸਵਾਲਾਂ ਦਾ ਜਵਾਬ ਦੇਉਗੀ ਸ਼ੰਗੋ ਕਾਉਂਡਰ ਜਾਣ ਤੋਂ ਪਹਿਲਾਂ ਕਈ ਤੌਰ ਦੇ ਮੀਟਿੰਗ ਵੀ ਹੋਈ ਚੰਡੀਗੜ੍ਹ ਦੇ ਵਿੱਚ ਉਹ ਮੀਟਿੰਗ ਤੇ ਸਿੱਟੇ ਨਿਕਲੇ ਕੀ ਕੋਈ ਵੀ ਇਹਦਾ ਜਵਾਬ ਹੋ ਗਿਆ ਇਸੇ ਬੇਸ ਤੇ ਨੋਟ ਐਸਕੇਐਮ ਵਾਲੇ ਚ ਕੋਈ ਸ਼ਾਮ ਨਹੀਂ ਸੀ ਇਹਦਾ ਨੋ ਕਮੈਂਟ ਸਾਡੇ ਇਹ ਇਹਦਾ ਜਵਾਬ ਜਿਹੜੇ ਲੀਡਰਸ਼ਿਪ ਮੀਟਿੰਗਾਂ ਸ਼ਾਮਿਲ ਸੀ ਇਹਦਾ ਆਨਸਰ ਉਹ ਕਰਨਗੇ। ਸੁਧਿਆੜੇ ਵਾਲੀ ਮੀਟਿੰਗ ਵੀ ਤੁਸੀਂ ਗੱਲ ਕਰ ਰਹੇ ਹੋ ਕਿ ਦੁਬਾਰਾ ਕਰਦੇ ਹੋ ਕਿ ਸਾਨੂੰ ਵੀ ਬੜੇ ਮੈਸੇਜ ਆ ਰਹੇ ਨੇ ਕਿ ਐਸਕੇਮ ਟੈਕ ਕਰੇਗਾ ਕਿ ਤਾਂ ਕਰਕੇ ਸਾਰਾ ਵਾਰ ਪੁੱਛਦੇ ਨੇ। ਸੁਧਿਆੜਿਆਂ ਦੀ ਮੀਟਿੰਗ ਅਸੀਂ ਮੌਕੇ ਦੀ ਪੋਜੀਸ਼ਨ ਦੇਖਦੇ ਹੋਏ ਜਿਹੜਾ ਅੱਜ ਫੈਸਲਾ ਲੱਗਾ ਜੇ ਕਿਸਾਨਾਂ ਤੇ ਕਾਜ ਪੂਰਾ ਤਸੱਦ ਹੋਇਆ ਤਾਂ ਅਸੀਂ 15 ਤਰੀਕ ਦਾ ਪ੍ਰੋਗਰਾਮ ਰੱਖਤਾ ਹੈ 16 ਤਰੀਕ ਦਾ ਸਾਡਾ ਮਜਾ ਭਾਰਤ ਬੰਦ ਰੱਖਿਆ ਹੋਇਆ ਹੈ। ਇਸ ਕਰਕੇ ਜੇ ਕੋਈ ਕੱਲ ਦੀ ਪੋਜੀਸ਼ਨ ਚੇਂਜ ਹੁੰਦੀ ਆ ਅਸੀਂ ਸਾਰੇ ਹਜ਼ਾਰਾਂ ਸਾਡੇ ਆ ਫੌਜਾ ਹਾਜ਼ਰ ਨੇ ਇਸ ਤਰ੍ਹਾਂ ਦਾ ਵੀ ਸਰਕਾਰ ਦਾ ਪੂਰਾ ਵਿਰੋਧ ਅਸੀਂ ਕਰਨ ਨੂੰ ਸੁਸਤਾਂ ਨਾਲ ਤਿਆਰ ਬਰ ਤਿਆਰ ਬੈਠੇ ਪੂਰੇ ਭਾਰਤ ਤੇ ਰਿਸ਼ਕੀ ਪੂਰੇ ਪੰਜਾਬ ਕੀ ਸਾਰੇ ਪਾਸੇ ਕਿਸੇ ਦੇ ਕੰਨਾਂ ਦੀ ਸ਼ਬੀ ਹੋ ਤਾਂ ਨਹੀਂ ਬੰਦੀ ਜਾ ਰਹੀ ਹੈ ਕਿ ਧਰਨੇ ਲੱਗ ਰਹੇ ਨੇ ਇਹਨਾਂ ਵਜ੍ਹਾ ਕਰਕੇ ਪਰੇਸ਼ਾਨੀ ਹੋਈ ਇਹਦੇ ਤੇ ਕੀ ਦੇਖੋ ਜੀ ਸ਼ਬੀ ਲੱਗੀ ਆ ਉਹ ਸਰਕਾਰ ਨੇ ਲਗਵਾਈ ਆ ਸਰਕਾਰ ਉਹਦੇ ਹੱਥ ਚ ਰਸਤੇ ਕਿਹਨੇ ਬੰਦ ਕੀਤੇ 2-3 ਦਿਨ ਪਹਿਲਾਂ ਸੀਮੈਂਟ ਦੇ ਕਿਹਨੇ ਲਾਇਆ ਕਿਲਾ ਕਿਹਨੇ ਲਾਈਆ ਉਹ ਸਾਰੇ ਤੁਸੀਂ ਕਵਰ ਕੀਤਾ ਤੇ ਦੇਖੋ ਸਰਕਾਰ ਕਿੱਧਰ ਕਰ ਰਹੀ ਹੈ ਡੈਮੋਕ੍ਰੇਸੀ ਦਾ ਕਾਹਨ ਹੋ ਰਿਹਾ ਇਹ ਸ਼ਰਮ ਹੋ ਰਿਹਾ ਸ਼ਾਂਤਮਈ ਕਿਸਾਨ ਜਾ ਰਹੇ ਸੀਗੇ ਬੇਸ਼ੱਕ ਸਾਡੀ ਹੋਮ ਨਹੀਂ ਹੈ ਉਹ ਲੱਗਾ ਪਰ ਉਹ ਸ਼ਾਂਤਮਈ ਜਾ ਰਹੇ ਸੀ ਦਿੱਲੀ ਆਪਣਾ ਧਰਨਾ ਦੇਣ ਜਾ ਰਹੇ ਸੀ ਅੱਜ ਦੇ ਨਹੀਂ ਜਾ ਰਹੇ ਕਿਸਾਨ 50 ਸਾਲਾਂ ਦੇ ਜਾ ਰਹੇ ਆ ਹਮੇਸ਼ਾ ਸ਼ਾਂਤਮਈ ਧਰਨਾ ਕਰਦੇ ਆ ਸਭ ਤੋਂ ਵਰਲਡ ਦੇ ਵਿੱਚ ਜਿਹੜਾ ਸ਼ਾਂਤਮਈ ਧਰਨਾ ਹੋਇਆ ਐ ਐਸਕੇਮ ਨੇ ਕੀਤਾ ਤੇ ਕਾਮਯਾਬ ਹੋਇਆ ਜਿੱਤੇ ਆ ਤੇ ਇਹਨੂੰ ਇਸ ਗੱਲ ਉਹ ਕਦੀ ਸਰਕਾਰ ਨਹੀਂ ਕਹਿ ਸਕਦੀ ਵੀ ਇਹ ਕਦੀ ਵੀ ਆਪਣਾ ਗਲਤ ਸ਼ਬਦ ਜਾਂ ਕੋਈ ਵਰਤਦੇ ਆ ਨਾ ਕੋਈ ਕਿਸੇ ਡੰਗਾ ਡੰਗਾ ਕਰਦੇ ਆ ਹਮੇਸ਼ਾ ਕਿਹੜਾ ਵੀ ਪ੍ਰੋਗਰਾਮ ਕਰਦੇ ਆ ਸ਼ਾਂਤਮਈ ਕਰਦੇ ਆ ਕਿਸਾਨਾਂ ਨੂੰ ਮਲੋਮਲੀ ਬਨਾਮ ਕੀਤਾ ਜਾ ਰਿਹਾ ਮੈਂ ਇਹ ਨਾਲ ਨਾਲ ਇਹ ਕਹਿਣਾ ਚਾਹੁੰਦਾ ਸਪੈਸ਼ਲ ਕਿ ਪੰਜਾਬ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਜਿਹੜੇ ਆਵਾਜ਼ ਚੱਕਦੇ ਹਮੇਸ਼ਾ ਆਵਾਜ਼ ਉੱਪਰ ਲੈ ਕੇ ਜਾਂਦੇ ਆ ਤਾਂ ਇਹ ਸਰਕਾਰ ਪੰਜਾਬ ਤੇ ਟਾਰਗੇਟ ਕਰਕੇ ਕਰ ਰਹੀ ਹੈ ਕਿੱਥੇ ਪ੍ਰੋਗਰਾਮ ਦਿੱਲੀ ਦਾ ਸੀ ਦਿੱਲੀ ਜਾ ਕੇ ਗੱਲ ਦੇਖਦੇ ਜਾਣ ਕੇ ਪਾਲ ਪੰਜਾਬ ਦਾ ਟਾਰਗੇਟ ਕੀਤਾ ਜਾ ਰਿਹਾ ਦੇਖੋ ਜੋਰ ਬਦੇ ਦਸਾਂ ਮਰਖਾਂ ਚ ਐਜੂਕੇਸ਼ਨ ਹੋਈ ਹੈ ਟ੍ਰੈਕ ਮਾਰਚ ਹੋਏ ਆ ਜਿਹੜਾ ਦਿੱਤੀ ਹੋਈ ਕਿਸੇ ਪੁਲਖ ਜਾਣਦੇ ਕਦੇ ਸੜਕ ਕੋਈ ਸੜਕਾਂ ਸਰਕਾਰ ਨੇ ਰੋਕੀਆਂ ਕਿਤੇ ਕਿਤੇ ਕਿਸਾਨਾਂ ਨੂੰ ਰੋਕਿਆ ਪਰਟੈਸ ਕੀਤਾ ਕਿਸਾਨਾਂ ਨੇ ਆਪਣੀਆਂ ਮੰਗਾ ਕੁਝ ਮੰਨੀਆਂ ਕੁਝ ਨਹੀਂ ਮੰਨੀਆਂ ਬੱਕਰੀ ਹਾਲਿਆ ਪਰ ਪ੍ਰਟੈਸਟ ਕਰਨ ਦਾ ਅਧਿਕਾਰ ਤਾਂ ਦਿੱਤਾ ਜੋ ਹੰਤੇ ਮਖਾਂ ਨੇ ਇਹ ਅੰਦਰ ਦਾ ਵਿਦਿਆ ਸਰਕਾਰ ਨੇ ਖੜੀਆਂ ਕਿਸਾਨਾਂ ਨੂੰ ਬਿਨਾਉ ਕਿਉਂ ਕੀਤਾ ਜਾ ਰਿਹਾ ਕਿਸਾਨ ਜੀ ਇਹ ਜੀ ਡੈਮੋਕ੍ਰੇਸੀ ਕਦੇ ਵਰਲਡ ਚ ਨਹੀਂ ਦੇਖੀ ਗਈ ਜਿਹੜੀ ਹੁਣ ਇੰਡੀਆ ਚ ਦੇਖ ਰਹੀ ਹੈ ਤੇ ਆ ਜਿਹੜੇ ਸਮਨੇ ਆਪਾਂ ਨਿਕਲ ਰਹੇ ਹਨ ਤੁਹਾਨੂੰ ਲੱਗਦਾ ਕਿ ਇੱਕ ਤਰ੍ਹਾਂ ਨਾਲ ਪਿਕਚਰ ਇਸ ਤਰ੍ਹਾਂ ਦੀ ਬਣ ਰਹੀ ਹੈ ਕਿ ਫਾਰਮਰਸ ਡਿਵਾਈਡਡ ਮਤਲਬ ਇਸ ਤਰ੍ਹਾਂ ਦੀ ਨੇ ਪਿਕਚਰ ਤੁਸੀਂ ਇੱਥੇ ਬੈਠੇ ਹੋ ਤੁਹਾਡੇ ਭਰਾਓ ਤੇ ਪੱਟੜ ਹੋ ਗਿਆ ਹੈ ਇਹਨਾਂ ਦੀ ਤੁਸੀਂ ਖਾਸਲੀ ਕਰ ਰਹੇ ਹੋ ਕਰਾਸ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜਿਹੜਾ ਇੱਥੇ ਬੈਠੋ ਵੈਸੇ ਤੁਸੀਂ ਸਪੋਰਟ ਕਰ ਰਹੇ ਹੋ ਉਹਦਾ ਤਾਂ ਕੋਈ ਫਾਇਦਾ ਨਹੀਂ ਹੈ ਨਹੀਂ ਪਿਛਲੀ ਵਾਰੀ ਵੀ ਇਦਾਂ ਜੀ ਸਾਰੇ ਆ ਕਿਸਾਨੀ ਸੀ ਸਾਡੇ ਇਕੱਠੇ ਆਪੋ ਆਪਣੇ ਲੈਵਲ ਤੇ ਐਕਸ਼ਨ ਕਰਦੇ ਆ ਅਸੀਂ ਐਕਸ਼ਨ ਤੁਹਾਡੇ ਚਾਮੇ ਦੋ ਜੰਦਾ ਦੇ ਦਿੱਤਾ ਇਮੀਡੀਏਟ ਵੀ ਨਹੀਂ ਦਿੱਤੀ ਆ ਕਾਨੂੰਨ ਉਹ ਤੇ ਬ੍ਰੈਕ ਹੋਇਆ ਕੱਲ ਨੂੰ ਅਸੀਂ ਬੰਦ ਕਰਾਂ ਜਿਹੜਾ ਜਿਹੜਾ ਸਾਡਾ 16 ਤਰੀਕ ਦਾ ਫੈਸਲਾ ਹੈ ਉਹ 16 ਤਰੀਕ ਦਾ ਫੈਸਲਾ ਇਹਨਾਂ ਮੰਗਾ ਤੀ ਆ ਸਾਰੇ ਦੇਸ਼ ਨੂੰ ਪਿੰਡਾਂ ਤੱਕ ਪਿੰਡਾਂ ਤੱਕ ਬੰਦ ਕਰਨਾ ਇਹ ਸਾਰਾ ਕੁਝ ਹੈ ਜਿਹੜਾ ਪਲਾਨ ਢੰਗ ਨਾਲ ਸਰਕਾਰ ਕਰ ਰਹੀ ਹੈ ਉਹ ਕਿਸਾਨਾਂ ਨੂੰ ਇਹ ਸਮਝਦੀ ਹੈ ਵੀ ਕਿਸਾਨਾਂ ਨੂੰ ਅਸੀਂ ਵੱਢ ਰਹੇ ਹਾਂ ਸਰਕਾਰ ਦੀ ਆਪਣੀ ਪੈਨ ਕਿਸਾਨਾਂ ਦੀ ਯੂਨਾਈਟਿਡ ਨਹੀਂ ਯੂਨਾਈਟਿਡ ਸਮੇਤ ਅਸੀਂ ਕਿਸਾਨਾਂ ਨਾਲ ਉੱਥੇ ਧੱਕਾ ਹੋਇਆ ਅਸੀਂ ਐਡੇ ਟਾਈਮ ਅਰਜੈਂਟ ਅੱਜ ਮੀਟਿੰਗ ਐਸੇ ਕਰਕੇ ਕਰ ਰਹੇ ਹਾਂ ਕਿ ਕਿਸਾਨਾਂ ਨਾਲ ਸਰਕਾਰ ਨੇ ਧੱਕਾ ਕੀਤਾ ਇਹ ਸਰਕਾਰ ਦਾ ਪਤੀਰਾ ਇਹੀ ਰਿਹਾ ਤਾਂ ਅਸੀਂ ਅਸੀਂ ਇਦੋਂ ਵੱਡੇ ਐਕਸ਼ਨ ਕਰ ਸਕਦੇ ਹਾਂ ਐਸਕੇਐਮ ਭਾਰਤ ਦੀ ਇੱਕ ਇੱਕ ਮੰਚ ਆ ਪੂਰੇ ਭਾਰਤ ਦੇ ਕਿਸਾਨਾਂ ਦਾ ਔਰ ਇਸ ਟਾਈਮ ਉਹ ਕੱਲੇ ਕਿਸਾਨਾਂ ਦਾ ਨਹੀਂ ਉਹ ਨਾਲ ਟ੍ਰੇਡ ਯੂਨੀਅਨਾਂ ਨਾਲ ਜਿੰਨੇ ਵੀ ਮਜ਼ਦੂਰ ਨੇ ਕਿਰਤੀ ਲੋਕ ਨੇ ਉਹ ਸਾਰਿਆਂ ਦਾ ਫਰੰਟ ਆ ਇਹ ਇਹ ਗੱਲ ਨਹੀਂ ਹੈ ਇਹ ਇਹਦੇ ਤੇ ਕੋਈ ਜੇ ਕਹੀਏ ਵੀ ਅਸੀਂ ਕੋਈ ਕਮਜ਼ੋਰ ਆ ਜਾਂ ਅਸੀਂ ਡਰਦੇ ਆ ਇਹ ਗੱਲ ਨਹੀਂ ਹੈ ਜਿਵੇਂ ਤੁਹਾਨੂੰ ਬਖਰੀਵਾ ਲੱਗਦਾ ਹੈ ਰਾਜੇਲ ਸਾਹਿਬ ਜੀ ਕਹਣਾ ਚਾਹੁੰਦੇ ਕੋਈ ਬਖਰੀਵਾ ਨਹੀਂ ਅਸਲ ਤੇ ਕਈ ਵਾਰੀ ਤੁਹਾਨੂੰ ਭੁਲੇਖਾ ਲੱਗਦਾ ਜੇ ਬਖਰੀਵਾ ਹੁੰਦਾ ਤਾਂ ਅੱਜ ਕੋਈ ਐਮਰਜੈਂਟ ਮੀਟਿੰਗ ਨਾ ਹੋਈ ਇਹ ਵਿਕਰੀਵਾ ਹੁੰਦਾ ਤਾਂ ਅਸੀਂ ਕੱਲ ਦਾ ਇਮੀਡੀਏਟਲੀ ਪ੍ਰੋਗਰਾਮ ਨਾ ਦਿੱਤਾ ਹੁੰਦਾ ਜੇ ਵਿਕਰੀਵਾ ਹੁੰਦਾ ਤਾਂ ਅਸੀਂ 18 ਨੂੰ ਇਹ ਤੋਂ ਵੀ ਵੱਡੇ ਐਕਸ਼ਨ ਲਈ ਮੀਟਿੰਗ ਨਾ ਸੱਦੀ ਹੁੰਦੀ ਇਹਦਾ ਰਿਜ਼ਲਟ ਦੇਖ ਕੇ ਦੋ ਦਿਨ ਜੇ ਫੇਰ ਵੀ ਸਰਕਾਰ ਨਾ ਟਲੀ ਰਿਪ੍ਰੈਸ਼ਨ ਬੰਦ ਨਾ ਹੋਇਆ ਤਾਂ 18 ਨੂੰ ਹੋਰ ਸਖਤ ਐਕਸ਼ਨ ਲਈ ਮੀਟਿੰਗ ਸੱਦੀ ਹਈਏ ਜਿਹੜਾ ਥੋੜਾ ਕੁਐਸਚਨ ਆਦਾ ਆਨਸਰ ਹੈ ਅਸੀਂ ਦੇਖ ਰਿਹਾ ਸਰਕਾਰਾਂ ਕੀ ਇਹਦਾ ਦਾਤੀਦਾ ਕਰ ਲਿਆ ਨੇ ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ ਲੋਕਾਂ ਦੇ ਉਹਨਾਂ ਦਾ ਪੂਰਾ ਰੋਡ ਅਸੀਂ ਲੱਭ ਕੇ ਉਹਨਾਂ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਆ ਤੇ ਉਹ ਤੁਹਾਡੇ ਸਾਹਮਣੇ ਉਹ ਵਤੀਰਾ ਆ ਜਾਊਗਾ ਵੇਟ ਐਂਡ ਵਾਚ ਵਾਲੇ ਸਰਕਾਰਾਂ ਜਿਹੜੀਆਂ ਚਾਲਾ ਖੇਡ ਰਹੀਆਂ ਡਿਵਾਈਡ ਦੇ ਕਰਨ ਦੀ ਰੋਡ ਕਰ ਰਹੀਆਂ ਨੇ ਆਉਂਦੇ ਵਾਲ ਸਮੇਂ ਤੁਹਾਨੂੰ ਖਤਮ ਹੋ ਜਾਊਗਾ ਜਿਹੜਾ ਇਹ ਆਜ਼ਾਦੀ ਤੋਂ ਬਾਅਦ ਪ੍ਰੈਸ ਵਾਲਿਆਂ ਨੂੰ ਕਹਿਣਾ ਚਾਹੁੰਦੇ ਨੇ ਕਿ 75 ਸਾਲਾਂ ਬਾਅਦ ਇਹ ਸਭ ਤੋਂ ਮਹਾਨ ਐਕਸ਼ਨ ਹੈ ਦੁਨੀਆ ਦੇ ਵਿੱਚ ਭਾਰਤ ਜਿਹੜਾ ਬੰਦ ਹੋ ਰਿਹਾ ਇਹਨੂੰ ਮਾਮੂਲੀ ਨਾ ਕਿਉਂ ਸਾਰੇ ਮਜ਼ਦੂਰ ਸਾਰੇ ਵਪਾਰੀ ਸਾਰੇ ਦੁਕਾਨਦਾਰ ਸਾਰੇ ਕਾਰੋਬਾਰੀ ਮਲਾਜਮ ਬੈਂਕ ਕੰਪਲੀਟ ਬੰਦ ਹੋਣੇ ਬਹੁਤ ਵੱਡਾ ਇਰ ਨੂੰ ਕਮਜ਼ੋਰ ਕਰਨ ਲਈ ਸਾਡੇ ਪੁਆਇੰਟ ਨੂੰ ਸਮਝੋ ਕਈ ਚਾਲਾਂ ਚੱਲੀਆਂ ਜਾ ਰਹੀਆਂ ਪੰਜਾਬ ਸਰਕਾਰ ਵੀ ਚੱਲਦੀ ਹੈ ਕੇਂਦਰ ਵੀ ਚੱਲਦੀ ਹੈ ਸਾਰਿਆਂ ਨੂੰ ਫੇਰ ਕਰਾਂਗੇ ਸੌਰਾ ਦਾ ਭਾਰਤ ਬੰਦ ਹੋਊਗਾ ਜਿਹਦੇ ਜਿਹੇ ਵਿਸ਼ਾ ਸਾਡੇ ਸਾਧੀਆਂ ਦਾ ਦਾ ਇਹ ਵੀ ਚੁਕਾਏ ਰੁਪਏ ਚਾਹੀਦੇ ਛੋਟਾ ਇੱਥੇ ਛੋਟਾ ਗਰਾਮ ਹੀ ਬੰਦ ਕਰਾਂਗੇ ਪਿੰਡਾਂ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਟੋਟਲ ਬੰਦ ਹੱਥ ਮੁਹੇਤੀ ਨਾਲ ਗੱਲ ਕਰਨੀ ਸਰਕਾਰਾਂ ਤੁਹਾਡੇ ਨਾਲ ਵੀ ਧੱਕਾ ਕਰਦੀਆਂ ਨੇ ਜਿੰਨੇ ਪੇਜ ਬਣਾਏ ਹੋਏ ਨੇ ਆ ਮੁੰਡਾ ਨੌਜਵਾਨਾਂ ਨੇ ਉਹ ਸਾਰੇ ਦੇ ਸਾਰੇ ਤੁਹਾਡੇ ਵੀ ਪੇਜ ਬੰਦ ਕੀਤੇ ਜਾਂਦੇ ਨੇ ਤੁਹਾਡੇ ਨਾਲ ਵੀ ਹੋ ਗਿਆ ਸਾਡਾ ਇੱਕ ਚੈਨ ਸੀਗਾ ਐਸਪੀਐਮ ਦਾ ਉਹ ਵੀ ਬੰਦ ਕਰਿਆ ਹੋਇਆ ਉਹਦੇ ਪੇਜ ਕਰੇ ਹੋਏ ਨੇ ਤੁਹਾਡੇ ਨਾਲ ਵੀ ਧੱਕਾ ਹੋ ਰਿਹਾ ਪਰ ਲੜਾਈ ਜਿਹੜੀ ਹੈ ਤੁਹਾਡੇ ਸਹਿਯੋਗ ਨਾਲ ਹੀ ਲੜੀ ਗਈ ਹੈ ਤੁਹਾਡਾ ਬੁੱਟਾ ਬੁੱਟਾ ਬੋਡੀਗੈਲਜੀ ਵੀ ਗੱਲ ਕਰਨਾ ਚਾਹੁੰਦੇ ਆ ਇੱਕ ਛੋਟੀ ਜੀ ਗੱਲ ਐਡ ਕਰਨੀ ਹੈ ਜਿਹੜੀਆਂ ਗੱਲ ਸ਼ਾਦੀਪੁਰ ਸਾਹਿਬ ਨੇ ਕਹੀ ਆ ਮੈਂ ਵੀ ਇਹ ਰੱਖਣੀ ਚਾਹੁੰਦੀ ਸੀ ਕਿ ਮੈਂ ਬਤਾਉਣਾ ਇਹਨੂੰ ਅੱਗੇ ਜਿਹੜੇ ਪੇਜ ਤਾਂ ਕਿਸਾਨਾਂ ਦੀ ਜੁੰਟੀ ਦਿਖਾਉਂਦੇ ਸੀ ਜਾ ਕਿਸਾਨਾਂ ਦੇ ਫੱਕ ਪੱਕ ਦੇ ਵਿੱਚ ਆਉਂਦੇ ਸੀ ਉਹ ਤਾਂ ਸਰਕਾਰ ਬੈਨ ਕਰ ਰਹੀ ਆ ਜਿਹੜੇ ਇਹਨੂੰ ਦੋ 파ੜ ਕਰਨ ਲਈ ਜਾਂ ਕੋਈ ਧਰਮ ਦਾ ਮੁੱਦਾ ਬਣਾ ਕੇ ਜਾਂ ਅੱਜ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਪੇਜ ਅੱਜ ਸ਼ਰਮ ਚੱਲ ਰਹੇ ਆ ਸਰਕਾਰ ਦੀ ਇਹ ਸਾਰੀ ਨੀਤੀ ਆ ਪਰ ਜਿਹੜਾ ਆ ਦੋ 파ੜ ਜਿਹੜਾ ਦਿਖਾ ਜਾ ਰਿਹਾ ਇਹ ਤਾਂ ਕਿਸਾਨਾਂ ਦੀ ਜੂਟੀ ਜਿਹੜੀ ਆ ਬਿਲਕੁਲ ਕਾਇਮ ਹੈ ਸਰਕਾਰ ਦਾ ਜੋ ਐਲਗੋਰਿਦਮ ਹੈ ਉਹਦੇ ਵਿੱਚ ਪਹਿਲੀ ਵਾਰੀ ਫਾਰਮਿੰਗ ਤੇ ਕਿਸਾਨ ਸ਼ਬਦ ਨੇ ਜਿਹੜੇ ਫਾਰਮਿੰਗ ਤੇ ਕਿਸਾਨ ਸ਼ਬਦ ਨੇ ਕੱਢੇ ਗਏ ਉਹਨੂੰ 네ਗਟਿਵਿਟੀ ਦੇ ਵਿੱਚ ਲੈਣ ਦਾ ਇਹਨਾਂ ਨੇ ਕੋਈ ਵੀ ਟਾਈਪ ਕਰਦਾ ਫਾਰਮਿੰਗ ਜਾਂ ਕਿਸਾਨ ਸ਼ਬਦ ਟਾਈਪ ਕਰਦਾ ਉਹ ਤੁਸੀਂ ਚੈੱਕ ਕਰ ਲਿਓ ਐਲਗੋਰਿਦਮ ਦੇ ਵਿੱਚ ਨੈਗੇਟਿਵਿਟੀ ਚ ਪਾਤਾ ਸਰਕਾਰ ਨੇ ਇੰਨਾ ਸ਼ਬਦਾਂ ਤੋਂ ਸਰਕਾਰ ਨੂੰ ਇਨੀ ਪ੍ਰੋਬਲਮ ਕੀ ਹੈ ਇੱਕ ਸਵਾਲ ਲੈ ਲਓ ਜੀ ਪਹਿਲਾਂ ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੱਤਾ ਜਾਂਦਾ ਹੈ ਕਿਸਾਨ ਵੀ ਸਾਡੇ ਨੇ ਤੇ ਜਵਾਨ ਵੀ ਸਾਡੇ ਨੇ ਪਿੱਛੇ ਦਾ ਅਜੰਡਾ ਕੀ ਲੱਗਦਾ ਸਾਡਾ ਦੇਖੋ ਇਹ ਆ ਕਿ ਜਿਹੜੇ ਨੌਜਵਾਨ ਆ ਜਿਹੜੇ ਬਾਰਡਰਾਂ ਤੇ ਲੜਦੇ ਆ ਜਾਂ ਸਰਵਿਸ ਕਰਦੇ ਆ ਉਹ ਸਾਡੇ ਦੁਸ਼ਮਣ ਨਹੀਂ ਜਿੱਥੇ ਸਾਡੇ ਲੰਗਾ ਚਾਲਦੇ ਉੱਥੇ ਉਹ ਰੁਕੀਆਂ ਖਾਂਦੇ ਆਂ ਗਾਂ ਨਹੀਂ ਖਾਂਦੇ ਪਹਿਲਾਂ ਵਿਖਾਂਦੇ ਰਹੇ ਆਂ ਜਵਾਨ ਤੇ ਕਿਸਾਨ ਨੂੰ ਆਮੋ ਸਾਹਮਣੇ ਕਰਨ ਦੇ ਪਿੱਛੇ ਦਾ ਏਜੰਡਾ ਆਮੋ ਸਾਹਮਣੇ ਸਰਕਾਰ ਦਾ ਏਜੰਡਾ ਆ ਜਿਹੜੀ 4 ਸਾਲ ਦਾ ਅਗਨੀ ਵੀ ਸ਼ੁਰੂ ਕੀਤਾ ਉਹ ਕੇ ਸਰਵੇ ਥੋੜੀ ਕਰਾ ਰਹੇ ਆ ਮਿਲਟਰੀ ਪ੍ਰਾਈਵੇਟ ਕਰਕੇ ਰੱਖਤੀ ਆ ਇਹਨਾਂ ਲੱਖ ਰਹਿ ਗਿਆ 23 ਲੱਖ ਦੇ ਵਿੱਚੋਂ ਉਹ ਜਿਹੜੀ ਹੈ ਮਿਲਟਰੀ ਵੀ ਪ੍ਰਾਈਵੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜੰਗ ਐਲੀਮੈਂਟ ਨੂੰ ਇੱਕ ਦੂਜੇ ਖਿਲਾਫ ਰੇਗਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਧਾਰਮਾਨਾਂ ਤੇ ਬੰਦੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਕਿਉਂਕਿ ਸਾਡੇ ਮਾਸੀਆਂ ਭੂਆ ਚਾਚੇ ਤਾਇਆ ਦੇ ਪੌਦਿਆਂ ਉਹਨੇ ਸਾਡੇ ਪਿਛਲੇ ਮੋਰਚੇ 'ਚ ਨਹੀਂ ਤਸ਼ੱਦਦ ਨਹੀਂ ਕੀਤਾ ਗਾਂ ਵੀ ਨਹੀਂ ਕਰਨੀ ਸਾਡੇ ਦੇ ਤਸ਼ੱਦਦ ਉਹ ਤੇਰਾ ਬਰੂਟਲ ਹੀ ਕਰਨਗੇ ਜਿਹੋ ਜਿਹੇ ਸਰਕਾਰ ਚਾਹਦੀ ਐ ਸੱਗ ਉਹ ਨਹੀਂ ਅੱਗੇ ਕਾਮਨਿਟ ਕੀਤਾ ਜਿਹੜੇ ਰਿਟਾਇਰ ਹੋ ਕੇ ਐਸੀ ਕਿ ਪੌਂਟੀਆਂ ਦੀ ਜਥੇਬੰਦੀ ਸਾਰੀ ਜਥੇਬੰਦੀ ਮਾਰਚ ਕਰਕੇ ਸਾਡੇ ਮੋਰਚੇ 'ਚ ਪਹੁੰਚੀ ਸੀ ਇੱਕ ਬੀਜੇਪੀ ਅਸਲ ਵਿੱਚ ਇੱਕ دہشت ਦਾ ਮਾਹੌਲ ਪੈਦਾ ਕਰਨਾ ਚਾਹੁੰਦੀ ਐ ਕਿਸਾਨ ਜਿਹੜਾ ਆਪਣੀਆਂ ਮੰਗਾਂ ਉਭਾਰ ਰਿਹਾ ਕਿਸਾਨ ਜਾਗਰੂਤ ਹੋਇਆ ਸਰਕਾਰ ਉਸ ਤੋਂ ਚਿੰਤਤ ਆ ਉਹ ਚਿੰਤਤ ਹੋਣ ਕਰਕੇ ਉਹਦੇ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਕੇ ਕਿਸਾਨ ਨੂੰ ਚੁੱਪ ਕਰਾਉਣਾ ਚਾਹੁੰਦੀ ਆ ਪਰ ਕਿਸਾਨ ਬਿਲਕੁਲ ਚੁੱਪ ਨਹੀਂ ਹੋਊਗਾ ਬੂਟਾ ਬੁਰਜੇਸੀ ਦੀ ਗੱਲ ਹੈ ਤੇਨ ਬਾਲੇ ਸ਼ਰੂਨ ਜਦੋਂ ਉਸੇ ਰਾਤ ਕਰਵਾਏ ਆ ਨਾ ਹਰਿਆਣਾ ਪੰਜਾਬ ਤੇ ਜਿਹੜੀਆਂ ਦੂਸਰੀਆਂ ਸਕੇਟਾਂ ਨਾਲ ਸਾਡੀ ਭਾਈਚਾਰਕ ਸੰਝ ਬਣੀ ਆ ਉਹ ਭਾਈਚਾਰਕ ਸੰਝ ਨੂੰ ਖਤਮ ਕਰਨ ਲਈ ਇੰਨੀ ਸਖਤ ਕੜਾਹੇ ਤਾਰ ਤੇ ਮਤਲਬ ਕਿਲ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਹੈ ਜਿਹਨੇ ਹਰਿਆਣੇ ਦੇ ਬਾਰਡਰਾਂ ਤੇ ਹੈ ਕਿਉਂਕਿ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਹੋ ਕੇ ਬੈਠੇ ਆ ਤਾਂ ਜਿਹੜਾ ਰੌਲੇ ਪਵੰਦੇ ਹਰਿਆਣੇ ਦਾ ਤੇ ਪੰਜਾਬ ਦਾ ਉਹ ਠੱਡ ਦੇ ਜਾਂਦੇ ਸੀ ਅੱਜ ਪੂਰੀ ਤਰ੍ਹਾਂ ਜਾਣ ਵੱਢ ਕੇ ਹਰਿਆਣੇ ਨੂੰ ਤੇ ਪੰਜਾਬ ਨੂੰ ਦੂਰ ਵੜਾ ਦਿਓ ਇਹ ਇੱਕ ਛੋਟੀ ਸੰਘੀ ਚਾਰਾ ਉੱਤੇ ਰੋਕਾ ਲਓ ਸਾਰੇ মিডিਏ ਦਾ ਇੱਥੇ ਪਹੁੰਚਣ ਤੇ ਕਵਰੇਜ ਕਰਨ ਤੇ ਬਹੁਤ ਬਹੁਤ ਧੰਨਵਾਦ MSB ਨੂੰ ਲੈ ਕੇ ਉਹ ਵੀ ਬੈਠੇ ਆ MSB ਦੀ ਗੱਲ ਆਪਾਂ ਇੱਥੇ ਕਰ ਰਹੇ ਆ ਬੜੇ سارے ਵੱਡੇ ਵੱਡੇ ਬੰਦੇ ਇੱਕ ਇਹ ਗੱਲ ਬੜਾ ਹਿਸਟਰੀਕਲ ਰੈਂਡ ਵੀ ਕਰੀ ਜਾਣੀ ਆ BJR ਤੋਂ ਇਸ ਤਰ੍ਹਾਂ ਵੀ MSB ਨੈਕਸਟ ਟੂ ਪੋਸੀਬਲ ਕਹਿੰਦੇ ਆ ਔਰ ਜੇ ਤੁਸੀਂ 16 ਨੂੰ ਬੰਦ ਦਾ ਸੱਦਾ ਦਿੰਦੇ ਆ ਤਾਂ ਔਰ ਜੇ ਤੁਹਾਡਾ ਬਾਅਦ ਸੁਣੀ ਵਾਲਾ ਸੱਦਾ ਹੁੰਦਾ ਆ ਤੁਹਾਨੂੰ ਲੱਗਦੀ ਵਾਕਈ ਇਦਾਂ ਦਾ ਪ੍ਰੈਸ਼ਰ ਹੀ ਹੋਣਾ ਚਾਹੀਦਾ ਕਿ ਸਾਨੂੰ ਕੋਈ ਵੀ ਟਾਈਮ ਤੇ ਪੋਸੀਬਲ ਨਾ ਕੁਝ ਇੰਪੋਸੀਬਲ ਨਹੀਂ ਹੈ ਇਹ ਉਹ ਪ੍ਰੈਸ਼ਰ ਕ੍ਰੀਏਟ ਕਰਨ ਲਈ ਕੀ ਕਰੋਗੇ ਮੇਰਾ ਕੀਤੋਂ ਮਤਲਬ ਹੈ ਪਗਲੇ 18 ਤਰੀਕ ਉਹ ਸਾਡੇ ਕੋਲ ਸਰਕਾਰ ਦੇ ਬਹੁਤ ਤਰੀਕੇ ਨੇ ਐਜੀਟੇਸ਼ਨ ਕਰਨ ਦੇ ਉਸੇ ਤਰੀਕੇ ਦੇ ਐਜੀਟੇ